ਕਰਫ਼ਿਯੂ ਵਰਗੇ ਹਾਲਾਤ ਬਣਦੇ ਜਾ ਰਹੇ ਨੇ ਸ਼ਹਿਰਾਂ ਦੇ ਵਿੱਚ ਤੇ ਪੰਜਾਬ ਦੇ ਵਿੱਚ ਕਈ ਥਾਵਾਂ ਤੇ ਅਜਿਹੀ ਸਥਿਤੀ ਆ ਗਈ ਆ ਕਿ ਸਵੇਰੇ ਤੇ ਸ਼ਾਮ ਨੂੰ ਹੀ ਲੋਕ ਦੇਖੇ ਜਾਂਦੇ ਨੇ ਸੜਕਾਂ ਤੇ, ਮਾਰਕੀਟਾਂ ਤੇ ਜਾਂ ਫਿਰ ਬਾਜ਼ਾਰਾਂ ਦੇ ਵਿੱਚ। ਉੱਦਾਂ ਸਾਰਾ ਦਿਨ ਸੁੰਨਮਸੁੰਨੀ ਪਈ ਰਹਿੰਦੀ ਆ, ਕਿਉਂਕਿ ਪੰਜਾਬ ਦੇ ਵਿੱਚ ਜੋ ਤਾਂਡਵ ਸੂਰਜ ਦੀ ਗਰਮੀ ਵਿਖਾ ਰਹੀ ਆ, ਉਹ ਸ਼ਾਇਦ ਇਸ ਤੋਂ ਪਹਿਲਾਂ ਕਦੇ ਨਹੀਂ ਦੇਖੇ ਹੋਣੇ। ਤੇ ਤਾਂਡਵ ਇਤਨਾ ਵੱਧ ਗਿਆ ਹੈ ਕਿ ਕਰਫ਼ਿਯੂ ਵਰਗੇ ਹਾਲਾਤ ਜਿਹੜੇ ਨੇ ਉਹ ਬਣਦੇ ਹੋਏ ਨਜ਼ਰ ਆ ਰਹੇ ਨੇ। ਪੰਜਾਬ ਹਰਿਆਣਾ ਦੇ ਵਿੱਚ ਲਗਾਤਾਰ ਗਰਮੀ ਤੇ ਲੂ ਨਾਲ ਹਾਲ ਬੇਹਾਲ ਹੈ। ਗਰਮੀ ਕਰਕੇ ਮੌਸਮ ਵਿਭਾਗ ਲਗਾਤਾਰ ਚੇਤਾਵਨੀ ਵੀ ਜਾਰੀ ਕਰ ਰਿਹਾ ਹੈ ਤੇ ਜ਼ਰੂਰੀ ਕੰਮ ਹੋਵੇ ਤਾਂ ਹੀ ਘਰੋਂ ਬਾਹਰ ਨਿਕਲੋ, ਇਹ ਤਾਂ ਨਹੀਂ ਤਾਂ ਫਿਰ ਗੁਰੇਜ਼ ਕਰੋ। ਪੰਜਾਬ ਦੇ ਵਿੱਚ ਬੁੱਧਵਾਰ ਨੂੰ ਜਿਹੜਾ ਟੈਂਪਰੇਚਰ ਸੀ ਉਹ 3.4 ਡਿਗਰੀ ਸੈਲਸੀਅਸ ਅਧਿਕਤਮ ਤਾਪਮਾਨ ਰਿਹਾ ਤੇ ਜ਼ਿਲ੍ਹਾ ਬਠਿੰਡਾ ਦੇ ਵਿੱਚ 46.7 ਤਾਪਮਾਨ ਤੇ ਪੰਜਾਬ ਦੇ ਵਿੱਚ ਸਭ ਤੋਂ ਵੱਧ ਰਿਹਾ। ਹਰਿਆਣਾ ਦੀ ਜੇਕਰ ਗੱਲ ਕਰੀਏ ਤਾਂ ਇੱਥੇ ਸਿਰਸਾ ਦੇ ਵਿੱਚ 46.6 ਸੈਲਸੀਅਸ ਦਰਜ ਕੀਤਾ ਗਿਆ ਤੇ ਫਿਲਹਾਲ 4 ਦਿਨਾਂ ਲਈ ਦੋਵੇਂ ਸੂਬਿਆਂ ਦੇ ਵਿੱਚ ਕੋਈ ਰਾਹਤ ਮਿਲਣ ਦੀ ਉਮੀਦ ਨਹੀਂ ਹੈ। ਪਾਰਾ 47 ਡਿਗਰੀ ਤੱਕ ਜਾਏਗਾ ਤੇ ਲੂ ਚੱਲੇਗੀ। ਪੰਜਾਬ ਦੇ ਬਾਰੇ ਜੇਕਰ ਐਕਸਪਰਟ ਦੀ ਰਾਏ ਮੰਨੀਏ ਤੇ ਉਹ ਕਹਿ ਰਹੇ ਨੇ ਕਿ ਗਰਮੀ ਦੇ ਵਿੱਚ ਜਿਹੜੇ ਛੋਟੇ ਬੱਚੇ ਨੇ ਉਹਨਾਂ ਨੂੰ ਜਿਹੜਾ ਉਹ ਬਾਹਰ ਨਾ ਲੈ ਕੇ ਜਾਇਆ ਜਾਵੇ। ਇਸ ਦੇ ਨਾਲ ਜਿਹੜੀਆਂ ਜਨਾਨੀਆਂ ਗਰਭਵਤੀ ਹਨ ਉਹ ਵੀ ਬਾਹਰ ਨਾ ਨਿਕਲਣ ਤੇ ਜਿਹੜੇ ਬਜ਼ੁਰਗ ਨੇ ਉਹ ਵੀ ਘਰੋਂ ਬਾਹਰ ਇੰਨੀ ਗਰਮੀ ਦੇ ਵਿੱਚ ਨਾ ਨਿਕਲਣ। ਤੇ ਉਸ ਤੋਂ ਇਲਾਵਾ ਉਹਨਾਂ ਨੇ ਇਹ ਵੀ ਕਿਹਾ ਕਿ ਮਜ਼ਦੂਰ ਜਾਂ ਜਿਹੜੇ ਮੋਟੇ ਬੰਦੇ ਨੇ ਉਹ ਵੀ ਕੰਮਕਾਰ ਜਿਹੜਾ ਉਹ ਕਰਨ ਤੋਂ ਥੋੜ੍ਹਾ ਜਿਹਾ ਗੁਰੇਜ਼ ਕਰਨ, ਕਿਉਂਕਿ ਲਗਾਤਾਰ ਜਿਹੜਾ ਉਹ ਵਾਧਾ ਤਾਪਮਾਨ ਦੇ ਵਿੱਚ ਹੋ ਰਿਹਾ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਹੀਟ ਸਟ੍ਰੋਕ ਆਉਣ ਦੇ ਵੀ ਜ਼ਿਆਦਾ ਚਾਂਸਸ ਨੇ, ਕਿਉਂਕਿ ਹੀਟ ਸਟ੍ਰੋਕ ਦੇ ਕਾਰਨ ਕਈ ਲੋਕ ਇਸ ਦੀ ਚਪੇਟ ਦੇ ਵਿੱਚ ਆ ਸਕਦੇ ਨੇ, ਕਿਉਂਕਿ ਲਗਾਤਾਰ ਜਿਹੜਾ ਉਹ ਤਾਪਮਾਨ ਵੱਧਦਾ ਹੋਇਆ ਹੀ ਦਿਸ ਰਿਹਾ। ਦੂਜੇ ਪਾਸੇ ਉਹਨਾਂ ਨੇ ਇਹ ਵੀ ਕਿਹਾ ਕਿ ਜਦੋਂ ਪਿਆਸ ਲੱਗੇ ਜਾਂ ਫਿਰ ਨਾ ਵੀ ਲੱਗੇ ਤਾਂ ਉਹਨਾਂ ਨੂੰ ਵੱਧ ਤੋਂ ਵੱਧ ਜਿਹੜਾ ਉਹ ਪਾਣੀ ਪੀਣਾ ਚਾਹੀਦਾ ਹੈ ਤੇ ਸਵੇਰੇ ਸ਼ਾਮ ਜਿਹੜੀ ਆ ਉਹ ਸੈਰ ਕਰਨੀ ਚਾਹੀਦੀ ਆ। ਤੇ ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਮਿਰਗੀ ਤੇ ਹਿਰਦੇ ਰੋਗ, ਕਿਡਨੀ, ਲੀਵਰ ਦੀ ਬਿਮਾਰੀ ਵਾਲੇ ਲੋਕ ਜਿਹੜੇ ਨੇ ਉਹਨਾਂ ਨੂੰ ਪਾਣੀ ਦਾ ਸੇਵਨ ਵਧਾਉਣ ਤੇ ਪਹਿਲਾਂ ਡਾਕਟਰ ਦੀ ਸਲਾਹ ਲੈਣੀ ਚਾਹੀਦੀ ਤੇ ਬਾਹਰ ਕੰਮ ਕਰਨ ਵੇਲੇ ਹਲਕੇ ਰੰਗ ਤੇ ਪੂਰੀ ਬਾਜੂ ਦੇ ਕੱਪੜੇ ਪਹਿਨਣੇ ਚਾਹੀਦੇ ਨੇ। ਇਸ ਦੇ ਨਾਲ ਹੀ ਗਰਮੀਆਂ ਦੇ ਵਿੱਚ ਕੇਵਲ ਸੂਤੀ ਕੱਪੜਿਆਂ ਦੀ ਪਹਿਨਣ ਦੀ ਹੀ ਕੋਸ਼ਿਸ਼ ਕਰਨੀ ਚਾਹੀਦੀ ਆ। ਆਪਣੇ ਸਿਰ ਨੂੰ ਸਿੱਧੀ ਧੁੱਪ ਨਾ ਲੱਗੇ, ਇਸ ਦੇ ਲਈ ਆਪ ਦੇ ਸਿਰ ਤੇ ਟੋਪੀ, ਤੌਲੀਆ ਜਾਂ ਛਾਤਾ ਲੈ ਕੇ ਵਿਚਰਨਾ ਚਾਹੀਦਾ ਹੈ ਜਾਂ ਫਿਰ ਦੁਪੱਟੇ ਦਾ ਇਸਤੇਮਾਲ ਜਿਹੜਾ ਉਹ ਕਰਨਾ ਚਾਹੀਦਾ। ਤੇ ਐਕਸਪਰਟਾਂ ਨੇ ਇਹ ਵੀ ਸਲਾਹ ਦਿੱਤੀ ਆ ਕਿ ਨੰਗੇ ਪੈਰ ਬਾਹਰ ਨਾ ਨਿਕਲੋ, ਧੁੱਪ ਤੋਂ ਜਿਹੜਾ ਬਚੋ ਤੇ ਜਿੰਨਾ ਹੋ ਸਕੇ ਜੁੱਤੇ ਚੱਪਲ ਜਿਹੜੇ ਨੇ ਉਹ ਪਹਿਨੋ ਤੇ ਧੁੱਪ ਦੇ ਵਿੱਚ ਕੰਮ ਕਰਨ ਦੀ ਬਜਾਏ ਛਾਇਆ ਦੇ ਵਿੱਚ ਕੰਮ ਕਰੋ। ਤੇ ਆਪਣੇ ਸਿਰ ਤੇ ਜਿਹੜਾ ਉਹ ਕੰਮਕਾਰ ਜਿਹੜੇ ਕਰਦੇ ਨੇ ਮਜ਼ਦੂਰ, ਲਗਾਤਾਰ ਦਿਹਾੜੀ ਟਿੱਪਾ ਕਰਦੇ ਨੇ, ਉਹ ਲਗਾਤਾਰ ਆਪਣੇ ਸਿਰ ਤੇ ਗਿੱਲਾ ਕੱਪੜਾ ਵੀ ਰੱਖਣ। ਇਸ ਦੇ ਨਾਲ ਹੀ ਤਰਬੂਜ਼, ਸੰਤਰਾ, ਅੰਗੂਰ, ਖੀਰਾ, ਟਮਾਟਰ ਤੇ ਮੌਸਮੀ, ਇਹੋ ਜਿਹੀਆਂ ਸਬਜ਼ੀਆਂ ਜਿਹੜੀਆਂ ਨੇ ਉਹ ਖਾਣੀਆਂ ਚਾਹੀਦੀਆਂ ਨੇ ਤੇ ਇਸ ਦੇ ਨਾਲ ਉਹਨਾਂ ਫਲਾਂ ਦਾ ਵੀ ਵੱਧ ਤੋਂ ਵੱਧ ਸੇਵਨ ਕਰਨਾ ਚਾਹੀਦਾ ਹੈ ਜਿਨ੍ਹਾਂ ਦੇ ਵਿੱਚ ਪਾਣੀ ਦੀ ਮਾਤਰਾ ਵੱਧ ਹੁੰਦੀ ਆ। ਤੇ ਅੱਖਾਂ ਦੀ ਸੁਰੱਖਿਆ ਲਈ ਕਾਲਾ ਚਸ਼ਮਾ ਲਗਾਉਣ ਦੇ ਉਹਨਾਂ ਨੇ ਜਿਹੜੇ ਐਕਸਪਰਟ ਨੇ ਉਹ ਸਲਾਹ ਦਿੰਦੇ ਨੇ। ਤੇ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਜ਼ਿਆਦਾ ਤੋਂ ਜ਼ਿਆਦਾ ਗੁਰੇਜ਼ ਕਰਨਾ ਚਾਹੀਦਾ ਹੈ ਕਿ ਅਸੀਂ ਬਾਹਰ ਨਾ ਜਾਈਏ ਤੇ ਬਾਹਰ ਜੇਕਰ ਜਾਂਦੇ ਵੀ ਨੇ ਤੇ ਇਸ ਵੇਲੇ ਇੰਨੀ ਗਰਮੀ ਦੇ ਵਿੱਚ ਜਿਹੜੀਆਂ ਤਲੀਆਂ ਹੋਈਆਂ ਚੀਜ਼ਾਂ ਨੇ ਉਹਨਾਂ ਨੂੰ ਖਾਣ ਤੋਂ ਵੀ ਗੁਰੇਜ਼ ਰੱਖੀਏ। ਪਰ ਦੂਜੇ ਪਾਸੇ ਹੁਣ ਲਗਾਤਾਰ ਹਾਲ ਬੇਹਾਲ ਹੋ ਰਿਹਾ ਹੈ। Punjab ਦੇ ਵਿੱਚ ਹੀ, ਹਰਿਆਣੇ ਦੇ ਵਿੱਚ ਕਰਫ਼ਿਯੂ ਵਰਗੇ ਦਿਨ ਦੇ ਵਿੱਚ ਹਾਲਾਤ ਬਣ ਜਾਂਦੇ ਨੇ ਤੇ ਸ਼ਾਮ ਜਾਂ ਸਵੇਰੇ ਜਿਹੜੀ ਆ ਮਾਰਕੀਟ ਬਾਜ਼ਾਰਾਂ ਦੇ ਵਿੱਚ ਜਿਹੜੀ ਆ ਉਹ ਚਹਿਲ ਪਹਿਲ ਨਜ਼ਰ ਆਉਂਦੀ ਆ, ਨਹੀਂ ਤਾਂ ਸਾਰਾ ਦਿਨ ਉਹ ਸਨਾਟਾ ਬਾਜ਼ਾਰਾਂ ਤੇ ਸੜਕਾਂ ਦੇ ਵਿੱਚ ਪਿਆ ਰਹਿੰਦਾ।